ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ sachmail News Punjab। ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਇਸ ਟਾਈਮ ਘੱਗੇ ਵਾਰਡ ਨੰਬਰ ਇੱਕ ਦੇ ਵਿੱਚ। ਅੱਜ ਇੱਥੇ ਬਾਰਿਸ਼ ਦੇ ਕਾਰਨ ਕੁਝ ਹਾਲਾਤ ਜਿਹੜੇ ਨੇ, ਪੰਜਾਬ ਪੂਰੇ ਦੇ ਵਿੱਚ ਆਪਾਂ ਨੂੰ ਖਬਰਾਂ ਕਾਫੀ ਮਿਲ ਰਹੀਆਂ ਨੇ ਕਿ ਬਾਰਿਸ਼ ਦੇ ਵਜ੍ਹਾ ਦੇ ਨਾਲ ਕਈ ਜਿਹੜੇ ਕੱਚੇ ਘਰ ਨੇ ਉਹ ਡਿੱਗੇ ਨੇ। ਅੱਜ ਇੱਥੇ ਵੀ ਇੱਕ ਜਿਹੜੀ ਹੈ ਅ, ਮਕਾਨ ਹੈਗਾ, ਮੈਂ ਤੁਹਾਡੇ ਨਾਲ ਉਹਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਿਹਾ। ਘੱਗੇ ਦਾ ਰਹਿਣ ਵਾਲਾ ਇਹ ਵੀਰ ਹੈਗਾ ਆ ਔਰ ਇਹਦੇ ਜਿਹੜੇ ਤਿੰਨ ਚਾਰ ਕਮਰੇ ਬਣੇ ਹੋਏ ਨੇ, ਸਾਰੇ ਬਾਲਿਆਂ ਤੇ ਹੀ ਬਣੇ ਹੋਏ ਨੇ ਔਰ ਇੱਕ ਜਿਹੜਾ ਵੱਡਾ ਹਾਦਸਾ ਇੱਥੇ ਹੋ ਸਕਦਾ ਸੀ, ਜਿਹੜਾ ਇਹਦਾ ਮੇਨ ਵੱਡਾ ਕਮਰਾ ਸੀ ਉਹ ਸਾਰਾ ਨੀਚੇ ਗਿਰ ਗਿਆ। ਬਾਕੀ ਜਿਹੜੇ ਦੂਜੇ ਕਮਰੇ ਉਹਨਾਂ ਦੀਆਂ ਵੀ ਜਿਹੜੇ ਬਾਲੇ ਨੇ ਉਹ ਵੀ ਲਗਾਤਾਰ ਜਿਹੜੇ ਨੇ ਥੱਲੇ ਗਿਰਦੇ ਹੋਏ ਨਜ਼ਰ ਆ ਰਹੇ ਨੇ ਔਰ ਪੂਰਾ ਯਾਨੀ ਕਿ ਘਰ ਜਿਹੜਾ ਚੋਂਦਾ ਹੋਇਆ ਨਜ਼ਰ ਆ ਰਿਹਾ। ਇਹ ਬਾਈ ਆਖਿਰਕਾਰ ਮਜਬੂਰ ਹੋ ਗਿਆ ਕਿ ਇਹਨੇ ਆਪਣਾ ਜਿਹੜਾ ਸਮਾਨ ਹੈ ਉੱਥੋਂ ਚੱਕ ਕੇ ਗਵਾਂਢੀਆਂ ਵੱਲ ਵੀ ਇਹ ਧਰਿਆ ਹੋਇਆ ਆ। ਬਾਕੀ ਅਸੀਂ ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਜਿਹੜੇ ਘਰ ਦੇ ਮੈਂਬਰ ਹੈਗੇ ਨੇ ਔਰ ਜਿਹੜਾ ਅ, ਘਰ ਦੇ ਹਾਲਾਤ ਨੇ ਉਹ ਵੀ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦਾ। ਪਲੀਜ਼ ਕਿਰਪਾ ਕਰਕੇ ਜਿਹੜੀ ਵੀਡੀਓ ਹੈ ਨਾ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਸੀਂ ਦੇਖ ਸਕਦੇ ਹੋ ਕਿ ਇਹ ਅ, ਜਿਹੜਾ ਇੱਕ ਕਮਰਾ ਹੈਗਾ ਆ ਪੂਰਾ ਯਾਨੀ ਕਿ ਥੱਲੇ ਆ ਡਿੱਗਿਆ ਹੋਇਆ ਨਜ਼ਰ ਆ ਰਿਹਾ ਔਰ ਇਹ ਬਾਲਿਆਂ ਤੇ ਪਹਿਲਾਂ ਛੱਤ ਸੀਗੀ ਔਰ ਇਹ ਬਾਈ ਦਾ ਜਿਹੜਾ ਪੂਰਾ ਕਮਰਾ ਯਾਨੀ ਕਿ ਇੱਕ ਮ, ਡਿੱਗਦਾ ਡਿੱਗਿਆ ਹੋਇਆ ਨਜ਼ਰ ਆ ਰਿਹਾ। ਇਹ ਕਰਦਾ ਵਾਰਡ ਨੰਬਰ ਇੱਕ ਦੇ ਵਿੱਚ ਰਹਿੰਦਾ ਇਹ ਵੀਰ ਹੈਗਾ ਆ ਔਰ ਸਾਰਾ ਘਰ ਹੀ ਜਿਹੜਾ ਹੈਗਾ, ਸਾਰੇ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕਦਮ ਅ, ਪੂਰਾ ਯਾਨੀ ਕਿ ਮੋਘੇ ਨਿਕਲੇ ਹੋਏ ਨੇ ਔਰ ਪੂਰੀ ਖਸਤਾ ਹਾਲਤ ਆਪਾਂ ਕਹਿ ਸਕਦੇ ਹਾਂ ਹਨਾ। ਔਰ ਬਾਈ ਦੇ ਨਿੱਕੇ ਨਿੱਕੇ ਦੋ ਆ ਛੋਟੇ ਛੋਟੇ ਜਵਾਕ ਵੀ ਹੈਗੇ ਨੇ ਔਰ ਛੋਟੀ ਛੋਟੀ ਫੈਮਿਲੀ ਇਹਦੀ ਛੋਟੀ ਜਿਹੀ ਫੈਮਿਲੀ ਹੈਗੀ ਹੈ। ਦੂਜੇ ਜਿਹੜੇ ਕਮਰੇ ਮੈਂ ਉਹਨਾਂ ਦੀਆਂ ਵੀ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਅ, ਸਾਂਝੀਆਂ ਕਰਦਾ। ਆ ਦੇਖ ਸਕਦੇ ਹੋ ਤੁਸੀਂ ਕਿ ਇਹ ਸਾਰੇ ਬਾਲਿਆਂ ਤੇ ਹੀ ਅ, ਛੱਤਾਂ ਹੈਗੀਆਂ ਨੇ ਔਰ ਲਗਾਤਾਰ ਜਿਹੜੀ ਇਹ ਚੋਂਦੀਆਂ ਵੀ ਨਜ਼ਰ ਆ ਰਹੀਆਂ ਨੇ ਔਰ ਅ, ਘਰ ਵੀ ਸਾਰਾ ਜਿਹੜੀ ਕਿ ਤੇੜਾਂ ਮਾਰ ਚੁੱਕਿਆ ਹੈ ਹਨਾ। ਔਰ ਇਸ ਸਾਈਡ ਤੇ ਵੀ ਦੇਖ ਸਕਦੇ ਹੋ, ਤੁਹਾਨੂੰ ਮੈਂ ਦਿਖਾਉਣਾ ਕੋਸ਼ਿਸ਼ ਕਰਦਾ ਕਿ ਜਿਹੜੀ ਕਿ ਆਹ ਦੇਖੋ ਬਾਲਾ ਇੱਕ ਪੂਰਾ ਨਿਕਲੇ ਪਿਆ ਹੈਗਾ ਆ ਔਰ ਇੱਟਾਂ ਇੱਦਾਂ ਦੀਆਂ ਇੱਦਾਂ ਹੀ ਖੜੀਆਂ ਹੋਈਆਂ ਨੇ। ਕੋਈ ਵੀ ਵੱਡਾ ਹਾਦਸਾ ਹੋ ਸਕਦਾ ਆ ਹਨਾ। ਇੱਕ ਹੋਰ ਕਮਰਾ ਬਾਈ ਦਾ ਹੈਗਾ, ਉਹ ਉਹ ਵੀ ਮੈਂ ਦਿਖਾਉਣ ਦੀ ਮੈਂ ਕੋਸ਼ਿਸ਼ ਕਰਦਾ ਤੁਹਾਨੂੰ, ਅ, ਕਿਉਂਕਿ ਬਾਹਲੀ ਖਸਤਾ ਹਾਲਤ ਹੋਈ ਪਈ ਹੈ ਘਰ ਦੀ ਔਰ ਕਿਸੇ ਵੇਲੇ ਵੀ ਕੋਈ ਹਾਦਸਾ ਯਾਨੀ ਕਿ ਹੋ ਸਕਦਾ ਆ, ਕਿਉਂਕਿ ਨਿੱਕੇ ਨਿੱਕੇ ਬੱਚੇ ਵੀ ਇਸ ਕਰਦੇ ਨੇ। ਇਹ ਬਾਈ ਹੁਣ ਮਜਬੂਰਨ ਆਪਣਾ ਜਿਹੜਾ ਸਮਾਨ ਵਗੈਰਾ ਹੈਗਾ ਥੋੜ੍ਹਾ ਬਹੁਤਾ ਜਿਹੜਾ ਉਹ ਚੱਕ ਕੇ ਗ- ਗੁਆਂਢੀਆਂ ਦੇ ਘਰੇ ਲੈ ਜਾ ਚੁੱਕਿਆ। ਇੱਥੇ ਦੇਖ ਸਕਦੇ ਹੋ ਕਿੱਡੇ ਕਿੱਡੇ ਪਾੜ ਜਿਹੜੇ ਨੇ ਪਏ ਹੋਏ ਨਜ਼ਰ ਆ ਰਹੇ ਨੇ ਦੀਵਾਰਾਂ ਦੇ ਵਿੱਚ। ਤਸਵੀਰਾਂ ਮੂੰਹੋਂ ਬੋਲਦੀਆਂ, ਘੱਗੇ ਦੀਆਂ ਤਸਵੀਰਾਂ ਹੈਗੀਆਂ ਨੇ ਇਹ। ਔਰ ਕਾਫੀ ਜਗ੍ਹਾ ਦੇ ਉੱਤੇ ਯਾਨੀ ਕਿ ਬਾਰਿਸ਼ ਕਰਕੇ ਜਿਹੜਾ ਹੈਗਾ ਅ, ਘਰ ਕਈ ਢੱਠੇ ਨੇ ਔਰ ਕਾਫੀ ਕਾਫੀ ਖਬਰਾਂ ਜਿਹੜੀਆਂ ਨੇ ਆ ਰਹੀਆਂ ਨੇ। ਕੁਛ ਜਿਹੜੀਆਂ ਸ- ਖਬਰਾਂ ਨੇ, ਮੈਂ ਇਹ ਜਿਹੀ ਤਸਵੀਰਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰ ਰਿਹਾ। ਇਹ ਘੱਗੇ ਦੀਆਂ ਤਸਵੀਰਾਂ ਹੈਗੀਆਂ ਨੇ। ਦੇਖ ਸਕਦੇ ਹੋ ਤੁਸੀਂ ਕਿ ਪੂਰਾ ਘਰ ਜਿਹੜਾ ਹੈ ਉਹ ਪਟਾ ਪਿਆ ਹੈ ਔਰ ਇੱਕਦਮ ਵੱਡੀਆਂ ਵੱਡੀਆਂ ਤੇੜਾਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ। ਉਹ ਸਾਰੇ ਜਿਹੜੇ ਛੱਤ ਨੇ ਉਹ ਚੋਂਦੇ ਹੋਏ ਨਜ਼ਰ ਆ ਰਹੇ ਨੇ। ਬਾਕੀ ਇੱਥੇ ਜਿਹੜੇ ਵੀਰ ਹੈਗਾ ਉਹਦੇ ਨਾਲ ਗੱਲਬਾਤ ਵੀ ਕਰਦੇ ਹਾਂ ਆਪਾਂ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਦੇ ਨਾਲ।
ਹਾਂਜੀ ਵੀਰ ਜੀ, ਕੀ ਨਾਂ ਹੈ ਆਪਣਾ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਅ, ਕਿਹੜੇ ਪਿੰਡ ਦੇ ਰਹਿਣ ਵਾਲੇ ਤੁਸੀਂ?
ਘੱਗੇ ਤੋਂ ਰਹਿਣ ਵਾਲਾ ਜੀ।
ਵਾਰਡ ਨੰਬਰ ਤੁਹਾਡਾ?
ਇੱਕ ਨੰਬਰ ਵਾਰਡ ਹੈ ਜੀ।
ਅੱਛਾ, ਇਹ ਕੀ ਕਦੋਂ ਇਹ ਜਿਹੜਾ ਮਕਾਨ ਇਹ ਡਿੱਗਿਆ?
ਇਹ ਜੀ ਕਾਫੀ ਦਿਨਾਂ ਤੋਂ ਬਰਸਾਤ ਹੋ ਰਹੀ ਸੀ ਜਿਹੜੀ, ਉਹਦੇ ਕਾਰਨ ਮਿੱਟੀ ਦੇ ਵਿੱਚ ਪਾਣੀ ਰਸ ਗਿਆ ਅਤੇ ਜਿਹਦੇ ਕਾਰਨ ਪਹਿਲਾਂ ਬਾਲਾ ਇੱਕ ਨਿਕਲਿਆ ਅਤੇ ਅਸੀਂ ਉਸ ਤੋਂ ਅੰਦਾਜ਼ਾ ਲਾਇਆ ਵੀ ਛੱਤ ਕਦੇ ਵੀ ਗਿਰ ਸਕਦੀ ਹੈ ਅਤੇ ਹਾਦਸਾ ਜਿਹੜਾ ਹੋਇਆ ਇਹ ਰਾਤ ਹੋਇਆ।
ਹੂੰ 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 ਅੱਛਾ।
ਉਸ ਤੋਂ ਪਹਿਲਾਂ ਜਿਹੜੀ ਬਰਸਾਤ ਹੋਈ ਆ, ਉਹ ਬਰਸਾਤ ਦੇ ਕਾਰਨ ਸਾਡੇ ਕਮਰੇ ਜਿਹੜੇ ਹੈਗੇ ਸਾਰੇ ਹੀ ਪਾਣੀ ਦੇ ਨਾਲ ਚੋ ਰਹੇ ਸੀਗੇ।
ਹੂੰ
ਸਾਨੂੰ ਡਰ ਸੀਗਾ ਅਤੇ ਅਸੀਂ ਬੈੱਡ, ਸੋਫੇ, ਜਿਹੜਾ ਸਮਾਨ ਹੈਗਾ ਅਸੀਂ ਗੁਆਂਢੀਆਂ ਦੇ ਘਰ ਰੱਖਿਆ ਅਤੇ ਬੱਚੇ ਰਾਤ ਨੂੰ ਗੁਆਂਢੀਆਂ ਦੇ ਘਰ ਸੌਂਦੇ ਆ ਅਤੇ ਅਸੀਂ ਦਿਨ ਦੇ ਵਿੱਚ ਇਸ ਘਰ ਦੇ ਵਿੱਚ ਹੁੰਦੇ ਹਾਂ ਅਤੇ ਬਾਕੀ ਤੁਸੀਂ ਮੌਕੇ 'ਤੇ ਤਸਵੀਰਾਂ ਦੇਖ ਹੀ ਸਕਦੇ ਹੋ।
ਹੂੰ ਹੂੰ
ਦੂਜੇ ਘਰ ਗਿਰਨ ਦਾ ਵੀ ਪੂਰਾ ਪੂਰਾ ਸਾਨੂੰ ਚਾਂਸ ਹੈ ਵੀ ਕਦੋਂ ਵੀ ਹਾਦਸਾ ਹੋ ਸਕਦਾ।
ਹੂੰ ਹੂੰ, ਯਾਨੀ ਕਿ ਇਹ ਬਾਰਿਸ਼ ਕਰਕੇ ਹੀ ਹੋਇਆ ਸਾਰਾ ਇਹ?
ਜੀ ਬਿਲਕੁਲ ਬਾਰਿਸ਼ ਕਰਕੇ ਹੋਇਆ ਜੀ।
ਔਰ ਜਦੋਂ ਹਾਦਸਾ ਇਹ ਹੋਇਆ ਉਦੋਂ ਕੋਈ ਥੱਲੇ ਵਗੈਰਾ ਤੇ ਨਹੀਂ ਸੀ ਕੋਈ ਜੀ?
ਜੀ ਉਦੋਂ ਮੋਟਰਸਾਈਕਲ ਸੀਗਾ ਥੱਲੇ ਮੇਰਾ, ਉਹਦੇ ਬਾਲੇ ਬੁੱਲੇ ਡਿੱਗੇ ਆ ਅਤੇ ਬਾਕੀ ਜਿਹੜਾ ਜਾਨੀ ਨੁਕਸਾਨ ਆ ਉਹਦਾ ਬਚਾਅ ਰਹਿ ਗਿਆ।
ਹੂੰ ਤੁਸੀਂ ਕੰਮ ਕੀ ਕਰਦੇ ਹੋ?
ਮੈਂ ਕੰਮ ਵੀਰੇ ਡਰਾਈਵਰੀ ਕਰਦਾ ਕੰਬਾਈਨ ਦੀ।
ਅੱਛਾ, ਅਤੇ ਇੱਕ ਆਪਾਂ ਗੱਲ ਕੀਤੀ ਜਾਵੇ ਤਾਂ ਕੁਛ ਜੇ ਪਿੱਛੇ ਜਿਹੇ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਕੋਈ ਸਕੀਮਾਂ ਵੀ ਆਈਆਂ ਸਨ ਕਿ ਜਿਨ੍ਹਾਂ ਦੇ ਕੱਚੇ ਘਰ ਹੈਗੇ ਸਨ ਉਹਨਾਂ ਦੇ ਫਾਰਮ ਫੁਰਮ ਭਰੇ ਜਾਂਦੇ ਸੀ।
ਹਾਂਜੀ।
ਉਹ ਸਕੀਮ ਦੇ ਤਹਿਤ ਤੁਸੀਂ ਕੋਈ ਫਾਰਮ ਫੁਰਮ ਭਰਿਆ?
ਜੀ ਫਾਰਮ ਇੱਕ ਵਾਰੀ ਨਹੀਂ, ਘੱਟ ਤੋਂ ਘੱਟ ਤਿੰਨ ਚਾਰ ਵਾਰ ਭਰ ਚੁੱਕੇ ਹਾਂ ਅਤੇ ਸਾਨੂੰ ਹਜੇ ਤੱਕ ਤਾਂ ਕੋਈ ਵੀ ਇਹਦਾ ਫਾਇਦਾ ਨਹੀਂ ਮਿਲਿਆ।
ਹੂੰ
ਜੇ ਕਹਿ ਦਈਏ ਵੀ ਸਾਨੂੰ ਕੋਈ ਪੈਸਾ ਆਇਆ ਜਾਂ ਕੋਈ ਕੁਛ ਵੀ ਆਇਆ, ਜਦੋਂ ਸਾਨੂੰ ਮਿਲੇਗਾ ਅਸੀਂ ਉਦੋਂ ਕਹਿ ਸਕਦੇ ਵੀ ਹਾਂ ਕੋਈ ਸਕੀਮ ਭਾਰ ਚਲਾਈ ਸੀ ਸਰਕਾਰ ਨੇ।
ਹੂੰ ਹੂੰ
ਸਾਨੂੰ ਹੁਣ ਤੱਕ ਕੋਈ ਫਾਇਦਾ ਨਹੀਂ ਮਿਲਿਆ ਉਹਦਾ। ਫਾਰਮ ਭਰੇ ਹੋਏ ਨੇ, ਕਹਿ ਰਹੇ ਨੇ ਪਾਸ ਹੋ ਚੁੱਕੇ ਨੇ, ਲੇਕਿਨ ਪੈਸਾ ਸਾਨੂੰ ਕੋਈ ਵੀ ਨਹੀਂ ਹਜੇ ਤੱਕ ਮਿਲਿਆ।
ਹੂੰ ਹੂੰ ਅਤੇ ਕੀ ਮੰਗ ਕੀ ਕਰਦੇ ਹੋ?
ਮੰਗ ਬਸ ਅਸੀਂ ਇਹੀ ਕਰਦੇ ਹਾਂ ਕਿ ਸਾਡਾ ਜਿਹੜਾ ਘਰ ਗਿਰ ਚੁੱਕਿਆ, ਸਰਕਾਰ ਅੱਗੇ ਇਹੀ ਮੰਗ ਹੈ ਵੀ ਸਾਡਾ ਘਰ ਮੁਆਵਜ਼ਾ ਸਾਨੂੰ ਦਿੱਤਾ ਜਾਵੇ, ਕਿਉਂਕਿ ਅਸੀਂ ਗਰੀਬ ਲੋਕ ਹਾਂ।
ਹੂੰ
ਮੋਮ ਡੈਡ ਜਿਹੜੇ ਪ ਮੰਮੀ ਪਾਪਾ ਨੇ ਉਹ ਦੋ ਹਜ਼ਾਰ ਗਿਆਰਾਂ ਦੇ ਵਿੱਚ ਐਕਸਪਾਇਰ ਹੋ ਗਏ ਸੀਗੇ।
ਹੂੰ
ਅਸੀਂ ਦੋ ਭਾਈ ਹਾਂ, ਇੱਕ ਵੱਡਾ ਭਾਈ ਆ, ਇੱਕ ਮੈਂ ਛੋਟਾ ਭਾਈ ਹਾਂ। ਵੱਡੇ ਭਰਾ ਉੱਧਰ ਰਹਿੰਦੇ ਨੇ, ਮੇਰਾ ਘਰ ਇਹ ਆ ਅਤੇ ਮੇਰਾ ਘਰ ਗਿਰ ਚੁੱਕਿਆ ਅਤੇ ਮੈਨੂੰ ਬਸ ਇਹੀ ਆ ਵੀ ਮੇਰੀ ਮੰਗ ਮੇਰਾ ਘਰ ਪਵਾਇਆ ਜਾਵੇ ਅਤੇ ਮੇਰੀ ਅਪੀਲ ਸੁਣੀ ਜਾਵੇ।
ਹੂੰ ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਬੇਟੇ ਦੋ ਨੇ ਜੀ।
ਅੱਛਾ, ਦੋ ਛੋਟੇ ਛੋਟੇ ਬੱਚੇ ਨੇ।
ਹਾਂਜੀ।
ਕੀ ਨਾਂ ਹੈ ਤੁਹਾਡਾ ਜੀ?
ਜੋਗਿੰਦਰ ਕੌਰ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਜਦੋਂ ਹਾਦਸਾ ਹੋਇਆ ਸੀ ਉਦੋਂ ਬੱਚੇ ਕਿੱਥੇ ਸੀ?
ਬੱਚੇ ਗੁਆਂਢੀਆਂ ਦੇ ਘਰ ਸੋ ਰਹੇ ਸੀ ਜੀ।
ਅੱਛਾ,
ਹਾਂਜੀ, ਲਗਾਤਾਰ ਬਰਸਾਤ ਹੋ ਰਹੀ ਸੀ, ਤਾਂ ਕਰਕੇ ਸਮਾਨ ਸਾਰਾ ਉਹ ਗੁਆਂਢੀਆਂ ਦੇ ਘਰ ਸੀ ਜੀ।
ਵੀ ਯਾਨੀ ਕਿ ਆਈਡੀਆ ਤਾਂ ਲੱਗ ਗਿਆ ਸੀ ਵੀ ਡਿੱਗੇਗਾ ਇਹ।
ਜੀ।
ਹਾਂਜੀ ਹਾਂਜੀ, ਆਈਡੀਆ ਲੱਗ ਗਿਆ ਸੀ ਜੀ।
ਅਤੇ ਤੁਹਾਡੇ ਦੂਜੇ ਵੀ ਹੁਣ ਕਮਰੇ 'ਚ ਗੱਲ ਕੀਤੀ ਜਾਵੇ, ਉਹ ਵੀ ਪੂਰੀਆਂ ਤੇੜਾਂ ਮਾਰੀਆਂ ਨੇ। ਤੁਸੀਂ ਹੁਣ ਵੀ ਇੱਥੇ ਅੰਦਰ ਬੈਠੇ ਸੀ, ਮੈਂ ਦੇਖਿਆ ਆਣ ਕੇ, ਤਾਂ ਕੋਈ ਡਰ ਨਹੀਂ ਲੱਗਦਾ ਕਿ ਉਹ ਡਿੱਗ ਸਕਦਾ ਕਦੇ ਵੀ, ਚੋਣ ਵੀ ਲੱਗ ਰਿਹਾ ਇਹ?
ਹਾਂਜੀ। ਲੱਗਦਾ ਜੀ, ਡਰ ਵੀ ਲੱਗਦਾ ਜੀ ਵੀ ਕਦੋਂ ਹੋ ਸਕਦਾ।
ਯਾਨੀ ਕਿ ਇੱਕ ਰਹਿਣਾ ਮਜਬੂਰ ਹੋਣਾ ਪਿਆ।
ਹਾਂਜੀ, ਮਜਬੂਰੀ 'ਚ ਰਹਿਣਾ ਪੈ ਰਿਹਾ ਜੀ।
ਕੋਈ ਹੋਰ ਸੋਰਸ ਹੈਗਾ ਵੀਰੇ ਤੁਹਾਡੇ ਕੋਲ ਕੋਈ ਕਮਾਈ ਦਾ?
ਇੰਸ਼ੋਰੈਂਸ ਵੀਰੇ ਹੋਰ ਕੋਈ ਕਮਾਈ ਦਾ ਇੰਸ਼ੋਰੈਂਸ ਨਹੀਂ ਹੈਗਾ, ਬਸ ਡਰਾਈਵਰੀ ਕਰਦੇ ਹਾਂ ਅਤੇ ਉਹੀ ਕਮਾਉਣਾ ਉਹੀ ਖਾਣਾ ਜੀ।
ਹੂੰ ਬਿਲਕੁਲ।
ਜੀ ਹਜੇ ਤੱਕ ਮੈਂ ਸਵੇਰ ਦਾ ਘਰ 'ਚ ਹੀ ਹਾਂ, ਮੈਂ ਬਾਹਰ ਵੀ ਨਹੀਂ ਗਿਆ ਕਿਤੇ ਵੀ ਕੋਈ ਆਏਗਾ, ਪਤਾ ਸਭ ਨੂੰ ਹੈ ਕਿ ਘਰ ਗਿਰਿਆ ਅਤੇ ਹਜੇ ਤੱਕ ਮੇਰੇ ਕੋਲ ਕੋਈ ਕਿਸੇ ਨੇ ਪੁੱਛਿਆ ਨਹੀਂ ਹਾਲ ਚਾਲ ਆ ਕੇ।
ਹੂੰ ਹੂੰ।